ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪਿਆਰ ਦਾ ਅਹਿਸਾਸ, ਜਿਸ ਨੂੰ ਲਿਖਿਆ ਹੈ ਦੀਪ ਸਿੰਘ ਜੀ ਨੇ। ਤੀਜੇ ਸਮੈਸਟਰ ਵਿੱਚੋਂ ਵੀ ਕਰਮ ਪੂਰੇ ਕਾਲਜ ਵਿੱਚੋਂ ਅਤੇ ਯੂਨੀਵਰਸਿਟੀ ਵਿੱਚੋਂ ਟੌਪਰ ਰਹੀ। ਕਰਮ ਹੁਣ ਆਪਣੇ ਆਪ ਨੂੰ ਹਮੇਸ਼ਾ ਵਿਅਸਤ ਰੱਖਦੀ ਸੀ ਤਾਂ ਕਿ ਪਹਿਲਾਂ ਵਾਂਗ ਉਹਦਾ ਧਿਆਨ ਕਿਸੇ ਗਲਤ ਪਾਸੇ ਵੱਲ ਨਾ ਜਾਵੇ। ਕਹਿੰਦੇ ਨੇ, ਇਸ਼ਕ ਤਾਂ ਰੋਹੀ ਦੀ ਨਾਗਣ ਵਰਗਾ ਹੁੰਦਾ ਹੈ। ਇਸ ਦਾ ਡੰਗਿਆ ਪਾਣੀ ਵੀ ਨਹੀਂ ਮੰਗਦਾ ਅਤੇ ਜ਼ਿਆਦਾ ਸਮਾਂ ਬਚ ਕੇ ਨਹੀਂ ਰਹਿ ਸਕਦਾ। ਕੀਮਤੀ ਜਵਾਨੀ ਦਾ ਖਜ਼ਾਨਾ ਕਦੋਂ ਲੁੱਟ ਜਾਂਦਾ ਹੈ, ਕਿਸੇ ਨੂੰ ਕੰਨੋ-ਕੰਨੀ ਖ਼ਬਰ ਵੀ ਨਹੀਂ ਹੁੰਦੀ। ਕਰਮ ਦੇ ਦਿਲ ਨੂੰ ਜਿਸ ਮੁੰਡੇ ਨੇ ਲੁੱਟ ਲਿਆ ਸੀ, ਉਸ ਦੇ ਮਾਲਕ ਨੇ ਹੁਣ ਆਪਣੀ ਇੱਕ ਹੋਰ ਦੁਕਾਨ ਕਰ ਲਈ ਸੀ, ਜੋ ਕਿ ਮੇਨ ਸੜਕ ਦੇ ਬਿਲਕੁਲ ਉੱਪਰ ਸੀ। ਉਹ ਮੁੰਡਾ ਹੁਣ ਦੂਜੀ ਦੁਕਾਨ ਵਿੱਚੋਂ ਇਸ ਨਵੀਂ ਦੁਕਾਨ 'ਤੇ ਕੰਮ ਕਰਨ ਲਈ ਭੇਜ ਦਿੱਤਾ ਗਿਆ ਸੀ। ਕਰਮ ਦੀ ਕਾਲਜ ਬੱਸ ਆਉਂਦੀ ਜਾਂਦੀ ਉਸ ਦੁਕਾਨ ਦੇ ਅੱਗੋਂ ਦੀ ਲੰਘਦੀ ਸੀ, ਪਰ ਕਰਮ ਨੂੰ ਇਸ ਗੱਲ ਦਾ ਅਜੇ ਕੋਈ ਧਿਆਨ ਨਹੀਂ ਸੀ। ਪਰ ਇੱਕ ਦਿਨ ਅਚਾਨਕ ਉਹਨੇ ਜਦ ਪਿਛਲੀ ਸੀਟ 'ਤੇ ਬੈਠੀ ਕੁੜੀ ਨੂੰ ਹਉਕਾ ਭਰ ਕੇ ਕਹਿੰਦੇ ਸੁਣਿਆ, "ਹਾਏ, ਮੁੰਡਾ ਏ ਕਿ ਚੰਨ ਦਾ ਟੁਕੜਾ, ਯਾਰ ਮੈਂ ਅੱਜ ਤੱਕ ਇੰਨਾ ਸੋਹਣਾ ਸੁਨੱਖਾ ਗੱਭਰੂ ਨਹੀਂ ਦੇਖਿਆ, ਕਾਸ਼ ਇਹ ਮੇਰਾ ਹੋ ਜਾਏ।" ਇਹ ਬੋਲ ਸੁਣ ਕੇ ਕਰਮ ਦਾ ਦਿਲ ਜ਼ੋਰਾਂ ਨਾਲ ਧੜਕਣ ਲੱਗਾ। ਉਸ ਦੇ ਦਿਲ ਦੀ ਧੜਕਣ ਉਸ ਦੇ ਸਰੀਰ ਵਿੱਚੋਂ ਸ਼ੋਰ ਮਚਾਉਂਦੀ ਹੋਈ ਬੋਲੀ ਉਸ ਦੇ ਪੈਰਾਂ ਦੀਆਂ ਤਲੀਆਂ ਵਿੱਚ ਧੜਕਣ ਲੱਗੀ ਸੀ। ਪਤਾ ਨਹੀਂ ਕਿਉਂ ਅੱਜ ਇਹ ਸ਼ਬਦ ਸੁਣ ਕੇ ਯਕਦਮ ਉਸ ਨੂੰ ਉਸ ਦੁਕਾਨ ਵਾਲੇ ਮੁੰਡੇ ਦਾ ਖਿਆਲ ਆ ਗਿਆ। ਪਰ ਪਹਿਲੀ ਗਲਤੀ ਦਾ ਅਹਿਸਾਸ ਕਰਕੇ ਉਹਨੇ ਖੁਦ ਨੂੰ ਰੋਕ ਲਿਆ ਅਤੇ ਦੁਕਾਨ ਵੱਲ ਬਿਨਾਂ ਦੇਖੇ ਮੂੰਹ ਦੂਜੇ ਪਾਸੇ ਘੁਮਾ ਕੇ ਬਾਹਰ ਦੇਖਣ ਲੱਗੀ। ਉੱਧਰ ਦੁਕਾਨ ਵਾਲੇ ਮੁੰਡੇ ਦੀ ਵੀ ਹਾਲਤ ਕਰਮ ਵਾਲੀ ਹੀ ਸੀ। ਉਸ ਦੇ ਦਿਲ ਦੀ ਰਾਣੀ ਇੱਕੋ ਵਾਰ ਉਹਨੂੰ ਐਸਾ ਤੱਕ ਕੇ ਗਈ ਕਿ ਉਹ ਨਜ਼ਰਾਂ ਦੇ ਉਸ ਤੀਰ ਦਾ ਜ਼ਖਮੀ ਹੋਇਆ ਅਜੇ ਤੱਕ ਤੜਪ ਰਿਹਾ ਸੀ। ਉਹਦੀ ਤੜਪ ਦਾ ਸਭ ਤੋਂ ਵੱਡਾ ਕਾਰਨ ਉਸਨੂੰ ਨਾ ਤਾਂ ਉਸ ਦੀਆਂ ਨੀਲੀਆਂ ਅੱਖਾਂ ਵਾਲੀ ਉਸ ਪਰੀਆਂ ਵਰਗੀ ਕੁੜੀ ਦਾ ਥਹੁ ਪਤਾ ਸੀ ਤੇ ਨਾ ਹੀ ਉਸ ਦਾ ਨਾਮ। ਪਰ ਕਹਿੰਦੇ ਨੇ, ਇਸ਼ਕ ਆਪਣੇ ਬਿਮਾਰਾਂ ਨੂੰ ਆਪੇ ਲੱਭ ਲੈਂਦਾ ਹੈ। ਉਸ ਨੇ ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਇਹ ਤਾਂ ਪਤਾ ਕਰ ਲਿਆ ਸੀ ਕਿ ਕਰਮ ਇੱਥੇ ਪੜ੍ਹਨ ਲਈ ਕਿਸੇ ਹੋਰ ਸ਼ਹਿਰ ਤੋਂ ਆਈ ਹੈ ਅਤੇ ਹੋਸਟਲ ਵਿੱਚ ਪੜ੍ਹਦੀ ਹੈ, ਪਰ ਚਾਹ ਕੇ ਵੀ ਉਹ ਉਸ ਨੂੰ ਉਸ ਦਿਨ ਤੋਂ ਬਾਅਦ ਦੇਖ ਨਹੀਂ ਸਕਿਆ ਸੀ। ਉਹਦੀ ਇੱਕ ਝਲਕ ਪਾਉਣ ਦੀ ਤੜਪ ਵਿੱਚ ਉਹਨੇ ਸੜਕ ਵਾਲੀ ਦੁਕਾਨ 'ਤੇ ਆਪਣੀ ਬਦਲੀ ਕਰਾਈ ਸੀ ਤਾਂ ਕਿ ਉਹ ਕਿਸੇ ਤਰੀਕੇ ਨਾਲ ਕਰਮ ਨੂੰ ਦੁਬਾਰਾ ਦੇਖ ਸਕੇ। ਉਸ ਦੀਆਂ ਰਾਤਾਂ ਦੀ ਨੀਂਦ ਵੀ ਕਰਮ ਵਾਂਗ ਹੀ ਖੰਭ ਲਾ ਕੇ ਕਿਧਰੇ ਉੱਡੀ ਗਈ ਸੀ। ਭੁੱਖ ਪਿਆਸ ਮਰ ਗਈ ਸੀ।
ਹਰ ਪਲ ਕਰਮ ਦਾ ਚਿਹਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਘੁੰਮਦਾ ਰਹਿੰਦਾ ਸੀ ਅਤੇ ਉਹ ਰੱਬ ਦੇ ਘਰ ਇੱਕ ਵਾਰ ਫਿਰ ਤੋਂ ਕਰਮ ਦੇ ਮਿਲਣ ਦੀਆਂ ਦੁਆਵਾਂ ਮੰਗਦਾ ਰਹਿੰਦਾ ਸੀ। ਸ਼ਾਇਦ ਅੱਜ ਉਸ ਦੀ ਦੁਆ ਕਿਸੇ ਦਰ ਦੇ ਮਾਲਕ ਨੇ ਉਸ ਉੱਪਰ ਤਰਸ ਕਰਕੇ ਮੰਨ ਲਈ ਸੀ। ਅੱਜ ਉਹਨੂੰ ਕਿੰਨੇ ਹੀ ਮਹੀਨਿਆਂ ਬਾਅਦ ਕਰਮ ਬੱਸ ਵਿੱਚ ਬੈਠੀ ਨਜ਼ਰ ਆਈ ਸੀ। ਉਸ ਦਾ ਦਿਲ ਰੱਬ ਦਾ ਵਾਰ-ਵਾਰ ਸ਼ੁਕਰਾਨਾ ਕਰ ਰਿਹਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਕਰਮ ਕਿੱਥੇ ਰਹਿੰਦੀ ਹੈ ਅਤੇ ਕਿਹੜੇ ਕਾਲਜ ਵਿੱਚ ਪੜ੍ਹਦੀ ਹੈ। ਉਹ ਬੇਸਬਰੀ ਨਾਲ ਕਰਮ ਦੀ ਛੁੱਟੀ ਅਤੇ ਬੱਸ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗ ਪਿਆ। ਜਦ ਪਿਆਰ ਦੀ ਅੱਗ ਦੋਵੇਂ ਪਾਸੇ ਲੱਗੀ ਹੋਵੇ ਤਾਂ ਸੇਕ ਵੀ ਦੋਨਾਂ ਦਿਲਾਂ ਤੱਕ ਪੁੱਜਣਾ ਸੁਭਾਵਿਕ ਹੀ ਸੀ। ਉਸ ਮੁੰਡੇ ਦੇ ਦਿਲ ਵਿੱਚ ਕਰਮ ਪ੍ਰਤੀ ਖਿੱਚ ਨੇ ਕਰਮ ਨੂੰ ਵੀ ਬੇਚੈਨ ਕਰਕੇ ਰੱਖ ਦਿੱਤਾ ਸੀ। ਉਹਦਾ ਦਿਲ ਕਰਦਾ ਸੀ ਕਿ ਉੱਡ ਕੇ ਵਾਪਸ ਉਸੇ ਸੜਕ ਤੇ ਚਲੀ ਜਾਵੇ ਜਿੱਥੇ ਉਹਦੀ ਰੂਹ ਦਾ ਹਾਣੀ ਏ। ਉਹ ਇੱਕ ਝਲਕ ਉਹਨੂੰ ਦੇਖਣ ਲਈ ਮਰਦੀ ਜਾ ਰਹੀ ਸੀ। ਪ੍ਰੀਤੀ ਨੇ ਉਹਨੂੰ ਪੁੱਛਿਆ ਤਾਂ ਕਰਮ ਭਾਵੇਂ ਟਾਲ-ਮਟੋਲ ਜਿਹੀ ਕਰ ਰਹੀ ਸੀ, ਪਰ ਪ੍ਰੀਤੀ ਸਭ ਕੁਝ ਸਮਝ ਚੁੱਕੀ ਸੀ। ਪ੍ਰੀਤੀ ਨੇ ਅੱਜ ਫੇਰ ਇੰਨੇ ਸਮੇਂ ਬਾਅਦ ਕਰਮ ਨੂੰ ਕੁਝ ਨਸੀਹਤਾਂ ਦਿੱਤੀਆਂ, ਪਰ ਕਹਿੰਦੇ ਨੇ ਰੱਬ ਨਾ ਮੁੱਕੀ ਮਾਰਦਾ, ਨਾ ਲੱਤ ਮਾਰਦਾ, ਜਦੋਂ ਵੀ ਮਾਰਦਾ ਬੰਦੇ ਦੀ ਮੱਤ ਮਾਰਦਾ। ਅੱਲ੍ਹੜ ਉਮਰੇ ਚੜ੍ਹੇ ਇਸ ਇਸ਼ਕ ਬੁਖਾਰ ਨੇ ਕਰਮ ਦੀ ਮੱਤ ਹੀ ਮਾਰ ਦਿੱਤੀ ਸੀ। ਉਹ ਚਾਹ ਕੇ ਵੀ ਖੁਦ ਨੂੰ ਇਸ ਵਹਿਣ ਚੋਂ ਬਾਹਰ ਨਹੀਂ ਕੱਢ ਪਾਈ। ਪ੍ਰੀਤੀ ਦੇ ਲੱਖ ਸਮਝਾਉਣ ਤੇ ਕਰਮ ਨੇ ਦਿਲ ਕਰੜਾ ਕਰ ਲਿਆ ਸੀ ਅਤੇ ਖੁਦ ਨੂੰ ਚੰਗੀ ਤਰ੍ਹਾਂ ਸਮਝਾ ਲਿਆ ਸੀ ਉਹ ਦੁਕਾਨ ਵਾਲੇ ਪਾਸੇ ਨਹੀਂ ਦੇਖੇਗੀ। ਇਸੇ ਲਈ ਉਹ ਬੱਸ ਵਿੱਚ ਦੂਜੇ ਪਾਸੇ ਬੈਠੀ ਸੀ ਤਾਂ ਕਿ ਗਲਤੀ ਨਾਲ ਵੀ ਉਹ ਉਸ ਪਾਸੇ ਨਾ ਦੇਖ ਲਵੇ। ਪਰ ਜਦ ਦਿਲ ਕਿਸੇ ਗੱਲ ਦੀ ਜਿੱਦ ਫੜ ਲਵੇ ਤਾਂ ਲੱਖ ਕੋਸ਼ਿਸ਼ ਕਰਕੇ ਵੀ ਉਹਨੂੰ ਡੱਕਿਆ ਨਹੀਂ ਜਾ ਸਕਦਾ। ਦੁਕਾਨ ਦੇ ਕੋਲ ਪਹੁੰਚਦਿਆਂ ਹੀ ਕਰਮ ਦੇ ਲੱਖ ਖੁਦ ਨੂੰ ਰੋਕਣ ਤੇ ਉਹਦੇ ਆਪਣੀ ਹਿੱਕ ਤੇ ਰੱਖਿਆ ਪੱਥਰ ਰੋੜ੍ਹ ਦਿੱਤਾ ਅਤੇ ਆਪਣੀਆਂ ਨਸ਼ੀਲੀਆਂ ਅਤੇ ਤਿੱਖੀਆਂ ਅੱਖਾਂ ਹਾਣੀ ਦੇ ਚਿਹਰੇ ਉੱਤੇ ਗੱਡ ਦਿੱਤੀਆਂ। ਉਸ ਸਮੇਂ ਉਸ ਦਾ ਦਿਲ ਸ਼ਿਕਾਰੀ ਕੁੱਤਿਆਂ ਦੀ ਘੇਰੀ ਹਿਰਨੀ ਦੇ ਦਿਲ ਵਾਂਗ ਤੇਜ਼ ਧੜਕ ਰਿਹਾ ਸੀ। ਔਰਤ ਕਿੰਨੇ ਵੀ ਤਕੜੇ ਦਿਲ ਦੀ ਕਿਉਂ ਨਾ ਹੋਵੇ, ਪਿਆਰ ਦੀ ਤਪਸ਼ ਉਸ ਦੇ ਦਿਲ ਨੂੰ ਪਿਘਲਾ ਹੀ ਸੁੱਟਦੀ ਹੈ। ਪਿਆਰ ਦਾ ਇਮਤਿਹਾਨ ਅਜਿਹੀ ਕੰਬਣੀ ਛੇੜਦਾ ਹੈ, ਇਸ ਲਈ ਕਈ ਵਾਰ ਸਖ਼ਤ ਦਿਲ ਵਾਲੀ ਵੀ ਇੰਨੀ ਬੁਰੀ ਤਰ੍ਹਾਂ ਪਿਘਲਦੀ ਹੈ ਕਿ ਉਸ ਨੂੰ ਆਪਣੇ ਆਪ ਨੂੰ ਸਾਂਭਣਾ ਮੁਸ਼ਕਲ ਹੋ ਜਾਂਦਾ ਹੈ। ਕਰਮ ਸਮਝ ਚੁੱਕੀ ਸੀ ਕਿ ਉਹ ਉਸ ਮੁੰਡੇ ਦੇ ਪਿਆਰ 'ਚ ਪੈ ਚੁੱਕੀ ਹੈ। ਉਹਨੂੰ ਆਪਣੇ ਪਿਆਰ ਦਾ ਅਹਿਸਾਸ ਹੋ ਚੁੱਕਿਆ ਸੀ। ਕਰਮ ਦਾ ਦਿਲ ਦਰੱਖਤ ਦੇ ਉਸ ਸੁੱਕੇ ਪੱਤੇ ਵਾਂਗ ਡੋਲ ਰਿਹਾ ਸੀ, ਜਿਹੜਾ ਥੋੜ੍ਹਾ ਜਿਹਾ ਹਵਾ ਦਾ ਬੁੱਲਾ ਵੀ ਨਹੀਂ ਸਹਾਰਦਾ ਸੀ। ਉਹਦਾ ਸਰੀਰ ਜਵਾਨੀ ਦੇ ਜ਼ੋਰ ਨਾਲ ਤੜਪ ਰਿਹਾ ਸੀ।
ਉਸ ਨੂੰ ਆਪਣੇ ਹੀ ਅੰਗਾਂ ਵਿੱਚੋਂ ਅੰਤਾਂ ਦਾ ਸੇਕ ਮਾਰ ਰਿਹਾ ਸੀ। ਜਿਉਂ ਹੀ ਉਸ ਮੁੰਡੇ ਨੇ ਕਰਮ ਨੂੰ ਆਪਣੇ ਵੱਲ ਤੱਕਦੇ ਦੇਖਿਆ, ਉਸ ਦੇ ਦਿਲ ਦੇ ਬਗੀਚੇ ਵਿੱਚ ਗੁਲਾਬਾਂ ਦੇ ਸੂਹੇ ਫੁੱਲ ਖਿੜ ਗਏ। ਉਹਦੇ ਵੀ ਚਾਰ ਚੁਫੇਰੇ ਮਹਿਕਾਂ ਉੱਠ ਰਹੀਆਂ ਸਨ ਅਤੇ ਉਸ ਨੂੰ ਆਪਣਾ ਆਪ ਅੰਬਰਾਂ 'ਚ ਉੱਡਦਾ ਪ੍ਰਤੀਤ ਹੋ ਰਿਹਾ ਸੀ। ਹੁਣ ਸੁਭਾਵਿਕ ਹੀ ਜਦ ਵੀ ਬੱਸ ਸੜਕ ਤੋਂ ਲੰਘਦੀ ਤਾਂ ਉਹ ਇੱਕ ਦੂਜੇ ਨੂੰ ਦੇਖ ਲੈਂਦੇ। ਹੌਲੀ-ਹੌਲੀ ਉਹਨਾਂ ਦੀਆਂ ਸੰਗਾਂ ਦੀਆਂ ਪਰਤਾਂ ਖੁੱਲ੍ਹ ਗਈਆਂ। ਉਹਨਾਂ ਦੀਆਂ ਸੰਗਦੀਆਂ ਅੱਖਾਂ ਦੀਆਂ ਪਲਕਾਂ ਖੁੱਲ੍ਹ ਕੇ ਹੁਣ ਇੱਕ ਦੂਜੇ ਨਾਲ ਮਿਲਣ ਲੱਗੀਆਂ ਅਤੇ ਕਦੇ-ਕਦਾਈਂ ਇੱਕ ਦੂਜੇ ਨੂੰ ਦੇਖ ਕੇ ਹੱਸ ਵੀ ਲੈਂਦੇ। ਅੱਖਾਂ ਵਿੱਚ ਆਏ ਪਿਆਰ ਦੇ ਸਵਾਲ-ਜਵਾਬ ਉਹ ਨਜ਼ਰਾਂ ਰਾਹੀਂ ਹੀ ਪੜ੍ਹ ਲੈਂਦੇ ਸੀ। ਪਰ ਮੁਲਾਕਾਤ ਉਹਨਾਂ ਦੀ ਅਜੇ ਤੱਕ ਨਹੀਂ ਹੋਈ ਸੀ, ਕਿਉਂਕਿ ਕਰਮ ਦੀ ਹਿੰਮਤ ਨਹੀਂ ਪੈ ਰਹੀ ਸੀ ਪ੍ਰੀਤੀ ਨੂੰ ਬਾਹਰ ਜਾਣ ਬਾਰੇ ਕਹਿਣ ਦੀ। ਉਹਦਾ ਦਿਲ ਵੀ ਕਿਤੇ ਨਾ ਕਿਤੇ ਜਾਣਦਾ ਸੀ ਕਿ ਉਹ ਇੱਕ ਵਾਰ ਫਿਰ ਤੋਂ ਗਲਤ ਰਾਹੇ ਤੁਰ ਪਈ ਹੈ, ਪਰ ਉਹ ਹੁਣ ਚਾਹ ਕੇ ਵੀ ਖੁਦ ਨੂੰ ਰੋਕ ਨਹੀਂ ਪਾ ਰਹੀ ਸੀ। ਪਿਆਰ ਦੇ ਅਹਿਸਾਸ 'ਚ ਉਸਦੇ ਸਕੂਨ ਨਾਲ ਉਸ ਦੀਆਂ ਅੱਖਾਂ ਆਪ ਮੁਹਾਰੇ ਮੀਚੀਆਂ ਗਈਆਂ। ਪ੍ਰੀਤੀ ਵੀ ਹੁਣ ਸਮਝ ਚੁੱਕੀ ਸੀ ਕਿ ਕਰਮ ਹੁਣ ਉਸ ਜਗ੍ਹਾ 'ਤੇ ਆ ਖੜ੍ਹੀ ਹੈ ਜਿੱਥੇ ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਉਹ ਹੁਣ ਕਰਮ ਨੂੰ ਸਿਰਫ਼ ਇੰਨਾ ਹੀ ਕਹਿੰਦੀ ਸੀ ਕਿ ਠੀਕ ਹੈ, ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਬਸ ਨਾਲ ਪੜ੍ਹਾਈ ਅਤੇ ਗੇਮ ਦਾ ਵੀ ਖਿਆਲ ਰੱਖੀਂ, ਜਿਸਦੇ ਲਈ ਤੂੰ ਇੱਥੇ ਆਈ ਹੈਂ। ਕਰਮ ਨੂੰ ਕਿਸੇ ਹੋਰ ਚੀਜ਼ ਦੀ ਪਰਵਾਹ ਨਹੀਂ ਸੀ। ਉਹ ਬਸ ਇੱਕ ਗੱਲੋਂ ਬੇਚੈਨ ਸੀ ਕਿਉਂਕਿ ਉਹਨੂੰ ਪਤਾ ਨਹੀਂ ਸੀ ਕਿ ਉਹ ਮੁੰਡਾ ਵੀ ਕਰਮ ਨੂੰ ਪਿਆਰ ਕਰਦਾ ਹੈ ਜਾਂ ਨਹੀਂ। ਜੇ ਉਹ ਮੈਨੂੰ ਪਿਆਰ ਨਾ ਕਰਦਾ ਹੋਇਆ, ਇਹ ਸਿਰਫ਼ ਮੇਰਾ ਭੁਲੇਖਾ ਹੋਇਆ, ਤਾਂ ਇਹ ਵਿਚਾਰ ਕਰਮ ਦੇ ਸੀਨੇ ਵਿੱਚ ਹੁੰਦੀ ਹਰਕਤ ਇੱਕ ਪਲ ਲਈ ਬੰਦ ਕਰ ਦਿੰਦਾ। ਉਸ ਦੀ ਧੜਕਣ ਉਸ ਨੂੰ ਰੁਕ ਗਈ ਜਾਪਦੀ। ਇਸੇ ਵਿਚਾਰ ਦੀ ਪੁਸ਼ਟੀ ਕਰਨ ਲਈ ਉਹ ਬੇਸਬਰੀ ਨਾਲ ਸ਼ਨੀਵਾਰ ਦਾ ਇੰਤਜ਼ਾਰ ਕਰਨ ਲੱਗੀ। ਅਗਲੇ ਹੀ ਦਿਨ ਸ਼ਨੀਵਾਰ ਸੀ ਅਤੇ ਕਰਮ ਪ੍ਰੀਤੀ ਨੂੰ ਲੈ ਕੇ ਬਾਜ਼ਾਰ ਵੱਲ ਤੁਰ ਪਈ। ਅੱਜ ਪਹਿਲੀ ਵਾਰ ਜ਼ਿੰਦਗੀ 'ਚ ਉਹ ਸਜ ਸੰਵਰ ਕੇ ਤਿਆਰ ਹੋ ਕੇ ਗਈ ਸੀ। ਸਾਦਗੀ ਦਾ ਕਹਿਰ ਢਾਉਣ ਵਾਲੀ ਕਰਮ ਸਜ ਸੰਵਰ ਕੇ ਕਿਹੜੇ ਝਨਾਅ 'ਚ ਅੱਗ ਲਾਉਂਦੀ ਹੋਊ, ਮੇਰਾ ਖਿਆਲ ਏ ਲਫ਼ਜ਼ਾਂ 'ਚ ਬਿਆਨ ਕਰਨਾ ਔਖਾ ਹੈ। ਪਰੀਆਂ ਤੋਂ ਵੀ ਸੋਹਣੀ ਲੱਗ ਰਹੀ ਸੀ। ਕਰਮ ਨੂੰ ਦੇਖ ਕੇ ਸਾਰੇ ਹੋਸਟਲ ਦੀਆਂ ਕੁੜੀਆਂ ਵੀ ਹੈਰਾਨ ਸਨ। ਕਰਮ ਨੂੰ ਚੜ੍ਹਦੇ ਵੱਲ ਸਿੱਧੀ ਜਾਂਦੀ ਦੇਖ ਕੇ ਪ੍ਰੀਤੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਹ ਕਿੱਥੇ ਜਾ ਰਹੀਆਂ ਨੇ। ਫਿਰ ਵੀ ਪ੍ਰੀਤੀ ਨੇ ਕਰਮ ਨੂੰ ਕਿਹਾ, ਇਹ ਨਾ ਸਾਡਾ ਰਿਸ਼ਤਾ ਏ ਤੇ ਨਾ ਹੀ ਸਾਡੀ ਮੰਜ਼ਿਲ, ਆਪਾਂ ਗਲਤ ਰਾਹ 'ਤੇ ਚੱਲੀਆਂ ਹਾਂ। ਪਰ ਇਸ਼ਕ 'ਚ ਅੰਨ੍ਹੀ ਹੋਈ ਕਰਮ ਨੂੰ ਇਸ ਚੀਜ਼ ਦੀ ਕੋਈ ਵੀ ਸੂਝ-ਬੂਝ ਨਹੀਂ ਸੀ।
ਉਹਨੇ ਪ੍ਰੀਤੀ ਨੂੰ ਬਸ ਇੰਨਾ ਹੀ ਕਿਹਾ ਕਿ ਨਾ ਰਸਤਾ ਗਲਤ ਏ, ਨਾ ਮੰਜ਼ਿਲ। ਬਸ ਹੁਣ ਮੰਜ਼ਿਲਾਂ ਦੋ ਹੋ ਗਈਆਂ ਅਤੇ ਦੋਨਾਂ 'ਤੇ ਪੁੱਜਣ ਲਈ ਦੋ ਰਸਤੇ ਹੀ ਚੁਣਨੇ ਪੈਣਗੇ। ਮੇਰੇ 'ਤੇ ਵਿਸ਼ਵਾਸ ਰੱਖ, ਮੈਂ ਕੋਈ ਵੀ ਰਸਤਾ ਨਾ ਗਲਤ ਚੁਣਾਂਗੀ ਤੇ ਨਾ ਹੀ ਅੱਧ ਵਿਚਕਾਰ ਛੱਡਾਂਗੀ। ਸਹੀ ਅਸੂਲਾਂ 'ਤੇ ਚੱਲ ਕੇ ਦੋਨੇ ਮੰਜ਼ਿਲਾਂ ਸਰ ਕਰਾਂਗੀ। ਇੰਨਾ ਕੁ ਭਰੋਸਾ ਹੈ ਤਾਂ ਮੇਰਾ ਸਾਥ ਦੇ ਦੇ, ਨਹੀਂ ਤਾਂ ਤੂੰ ਵਾਪਸ ਜਾ ਸਕਦੀ ਐਂ। ਪ੍ਰੀਤੀ ਨੂੰ ਤਸੱਲੀ ਹੋ ਗਈ ਕਿ ਚਲੋ ਜੇ ਕਰਮ ਕਹਿ ਰਹੀ ਹੈ ਤਾਂ ਕਮ ਸੇ ਕਮ ਉਹ ਕੁਝ ਗਲਤ ਨਹੀਂ ਕਰੂਗੀ। ਪਿਆਰ ਕਰਨਾ ਕੋਈ ਗੁਨਾਹ ਨਹੀਂ ਹੈ, ਜੇ ਉਹ ਮੁੰਡਾ ਕਰਮ ਦੇ ਲਾਇਕ ਹੋਇਆ ਤਾਂ ਕੋਈ ਹਰਜ ਵੀ ਨਹੀਂ। ਵੈਸੇ ਵੀ ਕਿਹੜਾ ਉਹਨਾਂ ਨੇ ਸਿਰਫ ਪੜ੍ਹਨਾ ਹੀ ਹੈ, ਵਿਆਹ ਵੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ ਜੋ ਇੱਕ ਦਿਨ ਹੋਣਾ ਹੀ ਹੈ। ਇਹ ਮੁੰਡਾ ਸਹੀ ਹੋਇਆ ਤਾਂ ਫਿਰ ਕੋਈ ਖਾਸ ਗੱਲ ਨਹੀਂ ਕਿ ਕਰਮ ਖੁਦ ਵਿਆਹ ਕਰਾਏ ਜਾਂ ਮਾਪਿਆਂ ਦੇ ਲੱਭੇ ਮੁੰਡੇ ਨਾਲ। ਵੈਸੇ ਵੀ ਉਹਦੇ ਘਰ ਦੇ ਤਾਂ ਮੰਨ ਹੀ ਜਾਣਗੇ, ਉਹਨੂੰ ਇੰਨਾ ਪਿਆਰ ਜੋ ਕਰਦੇ ਨੇ। ਇਹੀ ਸਭ ਸੋਚ ਕੇ ਪ੍ਰੀਤੀ ਕਰਮ ਦੇ ਪਿੱਛੇ-ਪਿੱਛੇ ਤੁਰ ਪਈ। ਇਸ ਕਹਾਣੀ ਦਾ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।